ਜੀ। ਸੰਗਤ ਮਹਾਰਾਜ ਜੀ ਜਦੋਂ ਬਖਸ਼ਦੇ ਤੇ ਆਪਾਂ ਨੂੰ ਇੱਕ ਮੌਕਾ ਦਿੰਦੇ, ਤੇ ਮੌਕਾ ਹੈ ਉੱਚੇ ਹੋਣ ਦਾ। ਇੱਕ ਬੂਟਾ ਜਦੋਂ ਉੱਗਦਾ ਹੈ, ਉਹ ਤਾਂਹ ਨੂੰ ਜਾਂਦਾ ਹੈ, ਉਸ ਨੂੰ ਵੱਡਾ ਹੋਣਾ ਕਹਿੰਦੇ, ਉਹ ਵੱਡਾ ਹੋ ਗਿਆ। ਜੇ ਉਹੀ ਬੂਟਾ ਧਰਤੀ ਦੇ ਨਾਲ ਨਾਲ ਵਿਛ ਜਾਂਦਾ ਹੈ ਤੇ ਉਸ ਨੂੰ ਆਪਾਂ ਕੀ ਕਹਿੰਦੇ? ਫੈਲ ਗਿਆ। ਦੁਨੀਆ ਦੇ ਵਿੱਚ ਖੇਡ ਹੈ, ਦੁਨੀਆ ਇੱਕ ਖੇਡ ਬਣਾਈ ਪਰਮਾਤਮਾ ਨੇ, ਜਿਹਦੇ ਵਿੱਚ ਫੈਲਿਆ ਜਾ ਸਕਦਾ ਹੈ, ਵੱਡੇ ਨਹੀਂ ਹੋਇਆ। ਹਰ ਕੋਈ ਉੱਥੇ ਫੈਲ ਰਿਹਾ ਹੈ। ਜ਼ਿਆਦਾ ਜ਼ਮੀਨ ਕੀ ਹੈ? ਫੈਲਣਾ ਹੈ ਨਾ। ਜ਼ਿਆਦਾ ਘਰ, ਜ਼ਿਆਦਾ ਵੱਡੀ ਕੁਰਸੀ, ਫੈਲਣਾ ਹੈ। ਉੱਥੇ ਕੋਈ ਵੀ ਉਹ ਗੇਮ ਹੀ ਨਹੀਂ ਹੈ, ਉਹ ਖੇਡ ਹੀ ਨਹੀਂ ਹੈ ਵੱਡੇ ਹੋਣ ਦੀ, ਉਹ ਖੇਡ ਹੈ ਫੈਲਣ ਦੀ। ਔਰ ਕੋਈ ਭਾਗਾਂ ਵਾਲਾ, ਨਾਨਕ ਕਰਮ ਹੋਵੇ ਮੁਖ ਮਸਤਕ ਲਿਖਿਆ, ਕਿਸੇ ਤੇ ਉਹ ਸੋਹਣਾ ਪਰਮਾਤਮਾ ਮਿਹਰ ਕਰੇ ਤੇ ਉਹਨੂੰ ਇਹ ਸੋਝੀ ਪਾਉਂਦਾ, ਉਹਨੂੰ ਸੰਗਤ ਵਿੱਚ, ਨਹੀਂ ਤੇ ਸਾਰੀ ਜ਼ਿੰਦਗੀ ਫੈਲਣ ਵਿੱਚ ਲੱਗ ਜਾਂਦੀ ਹੈ ਤੇ ਅੰਤ ਵਿੱਚ ਦੇਖਦੇ, ਮੈਂ ਤੇ ਉੱਥੇ ਹੀ ਰਿਹਾ ਧਰਤੀ ਤੇ ਹੀ, ਜਿੱਥੋਂ ਸ਼ੁਰੂ ਹੋਇਆ ਸੀ। ਦੁਨੀਆ ਵਿੱਚ ਆਪਾਂ ਜ਼ਿਆਦਾ ਤੋਂ ਜ਼ਿਆਦਾ ਕੀ ਸਿੱਖ ਸਕਦੇ ਹਾਂ ਕਿ ਦੁਨੀਆ ਵਿੱਚ ਹੁਸ਼ਿਆਰ ਕਿਸ ਤਰ੍ਹਾਂ ਹੋਣਾ ਹੈ, ਕਿਸ ਤਰ੍ਹਾਂ ਸੌਦਾ ਕਰਨਾ ਹੈ, ਕਿਸ ਤਰ੍ਹਾਂ ਕੋਈ ਚੀਜ਼ ਖਰੀਦਣੀ, ਕਦੋਂ ਵੇਚਣੀ, ਕਿ ਕਿਹੜੀ ਕਿਹੜੀ ਜੌਬ ਚੰਗੀ, ਉਹ ਕਿਸ ਤਰ੍ਹਾਂ ਲੈਣੀ, ਇਹੀ ਕੁਛ ਹੈ ਜੀ ਉੱਥੇ। ਔਰ ਉਹ ਚੀਜ਼ ਆਪਾਂ ਨੂੰ ਕਦੀ ਵੀ ਸਿਆਣਾ ਨਹੀਂ ਬਣਾ ਸਕਦੀ। ਉਹ ਆਪਾਂ ਨੂੰ ਜ਼ਿਆਦਾ ਕੁਝ ਸਿਖਾ ਦਊਗੀ ਦੁਨੀਆਦਾਰੀ ਦੀਆਂ ਚੀਜ਼ਾਂ ਕਿ ਇਸ ਤਰ੍ਹਾਂ ਕਰਨਾ, ਇਸ ਤਰ੍ਹਾਂ ਕਰਨਾ। ਉਹ ਫਲਾਣੇ ਨੇ ਇਸ ਤਰ੍ਹਾਂ ਕੀਤਾ, ਉਹ ਗਾਂਹ ਲੰਘ ਗਿਆ, ਉਹ ਫਲਾਣੇ ਨੇ ਇਸ ਤਰ੍ਹਾਂ ਕੀਤਾ, ਬਸ। ਦੁਨੀਆ ਨਹੀਂ ਰੋਕਦੀ, ਆਪਣਾ ਮਨ ਨਹੀਂ ਕਰਨ ਦਿਓ।
ਉਹੀ ਮਨ ਇੱਥੇ ਆਉਂਦਾ ਹੈ ਤੇ ਉਹੀ ਪ੍ਰੋਬਲਮ ਰਹਿੰਦੀ ਹੈ ਫਿਰ। ਸਮਝਦੇ ਜੀ? ਆਪਾਂ ਨੂੰ ਜਦੋਂ ਪਰਮਾਤਮਾ ਸੰਗਤ ਵਿੱਚ ਲਿਆਉਂਦਾ, ਅਵਸਰ ਦਿੰਦਾ ਹੈ ਵੱਡੇ ਉੱਚੇ ਹੋਣ ਦਾ, ਆਜ਼ਾਦੀ ਦਿੰਦਾ ਹੈ ਉੱਚੇ ਹੋਣ ਲਈ। ਉਸ ਆਜ਼ਾਦੀ ਨੂੰ ਆਪਾਂ ਕਿਸ ਤਰ੍ਹਾਂ ਲੈਂਦੇ ਹਾਂ, ਉਹ ਚਾਬੀ ਹੈ ਕਿ ਆਪਾਂ ਕਿਹੜਾ ਦਰਵਾਜ਼ਾ ਖੋਲ੍ਹਦੇ। ਜੇ ਉਸ ਆਜ਼ਾਦੀ ਦੇ ਨਾਲ ਕੋਈ ਜ਼ਿੰਮੇਵਾਰੀ ਨਹੀਂ ਹੈ, ਤੇ ਉਹ ਆਜ਼ਾਦੀ ਆਪਾਂ ਨੂੰ ਬਰਬਾਦ ਕਰ ਦੇ। ਜ਼ਿੰਮੇਵਾਰੀ। ਆਪਾਂ ਇੱਥੇ ਬੈਠੇ ਹਾਂ, ਚੁੱਪ ਕਰਕੇ ਬੈਠੇ ਹਾਂ। ਕਿਸੇ ਨੇ ਆਪਾਂ ਨੂੰ ਕਿਹਾ ਨਹੀਂ ਕਿ ਚੁੱਪ ਕਰਕੇ ਬੈਠਣਾ ਹੈ। ਇਹ ਆਪਣੀ ਜ਼ਿੰਮੇਵਾਰੀ, ਠੀਕ ਹੈ ਨਾ? ਆਪਣੀ ਜ਼ਿੰਮੇਵਾਰੀ। ਹੁਣ ਆਪਾਂ ਆਜ਼ਾਦ ਹਾਂ ਕਿ ਚੁੱਪ ਕਰਕੇ ਮਨ ਦੇ ਘੋੜੇ ਦੌੜਾਉਂਦੇ ਰਹੀਏ ਤੇ ਜਾਂ ਫਿਰ ਉੱਚੇ ਹੋਣ ਦੇ ਰਸਤੇ ਤੇ ਤੁਰੀਏ। ਇਹ ਆਪਣੀ ਜ਼ਿੰਮੇਵਾਰੀ। ਜੇ ਦੂਸਰੇ ਕਿਸੇ ਨੂੰ ਯਾਦ ਕਰਾਉਣਾ ਪੈਂਦਾ ਕਿ ਧਿਆਨ ਲਾਉਣਾ, ਤੇ ਇਹਦਾ ਮਤਲਬ ਆਪਾਂ ਜ਼ਿੰਮੇਵਾਰੀ ਨਹੀਂ ਨਿਭਾਈ। ਆਜ਼ਾਦੀ ਸੀ, ਪਰ ਆਪਾਂ ਸਮਝੇ ਨਹੀਂ ਕਿ ਆਜ਼ਾਦੀ ਨਾਲ ਜ਼ਿੰਮੇਵਾਰੀ ਕੀ ਲਿਆਈ ਹੈ। ਸੰਗਤ ਆਪਾਂ ਨੂੰ ਆਜ਼ਾਦੀ ਦਿੰਦੀ ਹੈ, ਆਜ਼ਾਦੀ। ਇੱਥੇ ਆਪਾਂ ਆਜ਼ਾਦ ਹਾਂ, ਪਰ ਆਜ਼ਾਦੀ ਦਾ ਮਤਲਬ ਹੈ ਕਿ ਉਹਦੇ ਨਾਲ ਇੱਕ ਹੋਰ ਚੀਜ਼ ਜੁੜੀ ਹੋਈ, ਜ਼ਿੰਮੇਵਾਰੀ। ਜ਼ਿੰਮੇਵਾਰੀ। ਜੇ ਆਪਾਂ ਆਜ਼ਾਦ ਤੇ ਕੋਈ ਜ਼ਿੰਮੇਵਾਰੀ ਨਹੀਂ ਲੈ ਰਹੇ, ਤੇ ਇਹਦਾ ਮਤਲਬ ਹੈ ਕਿ ਯਕੀਨਨ ਹੈ ਕਿ ਆਪਾਂ ਆਪਣੇ ਆਪ ਨੂੰ ਬਰਬਾਦ ਕਰ ਰਹੇ। ਯੂਥ ਨੂੰ ਜ਼ਰੂਰ ਸਮਝਣਾ ਚਾਹੀਦਾ ਜੀ, ਜੇ ਜ਼ਿੰਮੇਵਾਰੀ ਨਹੀਂ ਲੈ ਰਹੇ, ਵੱਡੇ ਹੋਣ, ਉੱਚੇ ਹੋਣ ਦੀ ਜ਼ਿੰਮੇਵਾਰੀ ਨਹੀਂ ਲੈ ਰਹੇ, ਤੇ ਆਪਾਂ ਆਪਣੇ ਆਪ ਨੂੰ ਬਰਬਾਦ ਕਰ। ਉਹਨੇ ਮੌਕਾ ਦਿੱਤਾ ਸੀ, ਸੰਭਾਵਨਾਵਾਂ ਪੈਦਾ ਕੀਤੀ, ਦੱਸਿਆ ਵੀ ਸੀ, ਸਮਝਾਇਆ ਵੀ ਸੀ, ਜਗ੍ਹਾ ਵੀ ਆਪਣੇ ਲਈ ਉਹਨੇ ਰਿਜ਼ਰਵ ਰੱਖੀ ਸੀ ਸੰਗਤ ਵਿੱਚ। ਅੱਗੋਂ ਆਪਾਂ ਜ਼ਿੰਮੇਵਾਰੀ ਕੀ ਸਮਝਦੇ ਹਾਂ, ਉਹ ਆਪਣੇ ਤੇ। ਦੁਨੀਆ ਵਿੱਚ ਆਪਾਂ ਕਿਸੇ ਨੂੰ ਨਫ਼ਰਤ ਨਾਲ, ਕ੍ਰੋਧ ਨਾਲ, ਹੰਕਾਰ ਨਾਲ ਬੋਲਾਂਗੇ, ਉਹ ਆਪਾਂ ਨੂੰ ਦੱਸੇਗੀ ਕਿਸ ਤਰ੍ਹਾਂ ਬੋਲਣਾ ਅੱਗੋਂ ਉਹਨਾਂ। ਪਰ ਇੱਥੇ ਕਿਸੇ ਨੇ ਆਪਾਂ ਨੂੰ ਦੱਸਣਾ ਨਹੀਂ ਹੈ। ਇੱਥੇ ਅਗਲੀ ਵਾਰ ਉਹ ਆਪਣੇ ਕੋਲੋਂ ਲੰਘਣ ਲੱਗਿਆਂ ਪੱਲਾ ਸੰਭਾਲ ਕੇ ਲੰਘੂ, ਪੱਲਾ ਸੰਭਾਲ ਕੇ ਲੰਘੂ। ਉੱਚੇ ਹੋਣ ਦਾ ਮਤਲਬ ਇਹ ਹੈ ਕਿ ਆਪਣਾ ਜੋ ਅਸਲੀ ਆਪਾ ਹੈ, ਉਹ ਬਹੁਤ ਹੀ ਪਿਆਰਾ, ਨਾਜ਼ੁਕ, ਕੋਮਲ ਹੈ। ਭਾਵੇਂ ਆਪਾਂ ਆਪਣੇ ਆਪ ਨੂੰ ਲੱਭਣ ਤੁਰੀਏ, ਭਾਵੇਂ ਰੱਬ ਨੂੰ ਲੱਭਣ ਤੁਰੀਏ, ਇਹ ਦੋਵੇਂ ਚੀਜ਼ਾਂ ਮਿਲੀਆਂ ਹੋਈਆਂ ਹਨ। ਆਪਣੇ ਆਪ ਨੂੰ ਲੱਭਣ ਤੁਰੀਏ ਤੇ ਫਿਰ ਵੀ ਅੰਤ ਵਿੱਚ ਨਿਕਲਦਾ ਕਿ ਇਹ ਤੇ ਰੱਬ ਹੀ ਸੀ। ਰੱਬ ਨੂੰ ਲੱਭਣ ਤੁਰੀਏ ਤੇ ਫਿਰ ਵੀ ਨਿਕਲਦਾ ਕਿ ਇਹ ਤੇ ਰੱਬ ਹੀ ਲੱਭ ਰਿਹਾ ਸੀ ਰੱਬ ਨੂੰ। ਉਹ ਦੋਵੇਂ ਚੀਜ਼ਾਂ ਇੱਕੋ ਹੀ ਹਨ, ਪਰ ਦੋਵਾਂ ਦਾ ਮਤਲਬ ਇੱਕੋ ਹੀ ਹੈ, ਉੱਚੇ ਹੋਣਾ। ਉੱਚੇ ਹੋਣਾ, ਉਹ ਦੁਨੀਆ ਵਿੱਚ ਨਹੀਂ ਕੋਈ ਉੱਚਾ ਹੋ ਸਕਦਾ। ਉੱਥੇ ਜੋ ਫੈਲਦੇ ਹਨ, ਉਹ ਦੂਸਰਿਆਂ ਨੂੰ ਦਿਖਾਉਣ ਲਈ ਫੈਲਦੇ ਹਨ। ਇੱਥੇ ਜੋ ਉੱਚੇ ਹੋਣਾ ਹੈ, ਉਹ ਤੇ ਦੁਨੀਆ ਤੋਂ ਲੁਕਣਾ ਹੈ। ਠੀਕ ਹੈ, ਲੁਕਣਾ ਹੈ। ਹੋਣ ਨਜ਼ੀਕ ਖੁਦਾਏ ਦੇ, ਭੇਦ ਨਾ ਕਾਹੂ ਦੇਣ। ਮਹਾਰਾਜ ਜੀ ਇੱਥੇ ਕਹਿੰਦੇ ਕਿ ਇੱਥੇ ਤੇ ਜਿਉਂ-ਜਿਉਂ ਰੱਬ ਦੇ ਨੇੜੇ ਹੁੰਦਾ ਜਾਂਦਾ ਕੋਈ, ਤਿਉਂ-ਤਿਉਂ ਲੁਕਦਾ ਹੈ। ਉੱਥੇ ਉਲਟਾ ਹੈ ਉਸ ਦੁਨੀਆ। ਦੂਸਰਿਆਂ ਦੇ ਅੰਦਰ ਦਾ ਅਸਲੀ ਉਹਨਾਂ ਦਾ ਆਪਾ ਜੋ ਬਹੁਤ ਕੋਮਲ ਹੈ, ਉਹਦੀ ਤਾਂ ਹੀ ਕਦਰ ਪਾ ਸਕਦੇ ਹਾਂ ਜੇ ਆਪਾਂ ਦੇਖ ਰਹੇ ਹਾਂ ਕਿ ਮੇਰਾ ਅੰਦਰ ਕਿੰਨਾ ਕੋਮਲ। ਪਰ ਇਹਨੂੰ ਕਨਫਿਊਜ਼ ਨਹੀਂ ਕਰਨਾ ਜੀ, ਹਉਮੈ ਵੀ ਬਹੁਤ ਕੋਮਲ ਹੈ। ਕੋਮਲ ਦਾ ਮਤਲਬ ਹੈ ਕਿ ਉਹਨੂੰ ਵੀ ਮਾੜਾ ਜਿਹਾ ਠਣਕਾ ਮਾਰੋ ਤੇ ਦੁਖੀ ਹੁੰਦੀ, ਪਰ ਉਹ ਅਸਲੀ ਆਪਾ ਨਹੀਂ ਹੈ। ਪੱਛਮ ਦੀ ਸੰਗਤ, ਉਹਨਾਂ ਦਾ ਹਮੇਸ਼ਾ ਇਹ ਗਿਲਾ ਰਹਿੰਦਾ ਕਿ ਸਾਰੇ ਕਹਿੰਦੇ ਅੰਮ੍ਰਿਤ ਛਕ ਲਾ, ਅੰਮ੍ਰਿਤ ਛਕ ਲਾ, ਅੰਮ੍ਰਿਤ। ਆਪਾਂ ਬਿਨਾਂ ਸੋਚੇ ਸਮਝੇ ਅਸੀਂ ਤੇ ਮੱਥੇ ਟੇਕਦੇ ਉਹਨਾਂ ਨੂੰ ਕਿ ਇੰਨੇ ਬਹਾਦਰ ਰੂਹਾਂ, ਉਹ ਸਭ ਕੁਝ ਦੁਨੀਆ ਦੇ ਸੁੱਖ, ਆਰਾਮ, ਸਭ ਕੁਝ ਛੱਡ ਕੇ, ਜਿਸ ਘਰ ਵਿੱਚ ਜੰਮੇ ਸੀ, ਜਿਸ ਧਰਮ ਵਿੱਚ, ਉਹ ਵੀ ਛੱਡ ਕੇ, ਤੇ ਆਪਾਂ ਆਉਂਦਿਆਂ ਨੂੰ ਕਹਿੰਦੇ ਹਾਂ ਜੀ, ਜਦੋਂ ਕਿ ਆਪਾਂ ਨੂੰ ਖੁਦ ਨੂੰ ਹੀ ਨਹੀਂ ਸ਼ਾਇਦ ਪਤਾ ਹੋਣਾ ਕਿ ਅੰਮ੍ਰਿਤ ਕੀ ਚੀਜ਼। ਇਹ ਕੋਈ ਕਿਸੇ ਦੇ ਭਲੇ ਦੀ ਗੱਲ ਨਹੀਂ ਹੈ। ਜੇ ਕੋਈ ਬੰਦਾ 50 ਸਾਲ ਦੀ ਉਮਰ ਵਿੱਚ ਆਪ ਆਉਂਦਾ ਹੈ ਇਸ ਪਾਸੇ, ਤੇ ਇੱਕ ਸਾਲ ਬਾਅਦ ਉਹਦਾ ਸ਼ਿਕਵਾ ਹੁੰਦਾ ਜੀ, ਮੇਰਾ ਮੁੰਡਾ 20 ਸਾਲਾਂ ਦਾ ਹੋ ਗਿਆ, ਅਜੇ ਤੱਕ ਇੱਧਰ ਆਉਂਦਾ ਹੀ ਨਹੀਂ। ਤੁਸੀਂ 50 ਸਾਲ ਦੀ ਉਮਰ 'ਚ ਆਏ ਤੇ ਹੁਣ ਮੁੰਡਾ 20 ਸਾਲ ਦੀ ਉਮਰ ਵਿੱਚ, ਉਹ ਕੀ ਹੈ? ਉਹ ਆਪਾਂ ਸੈਂਸਿਟਿਵ ਨਹੀਂ। ਆਪਣੇ ਅੰਦਰ ਜੋ ਕੋਮਲਤਾ ਹੋਣੀ ਚਾਹੀਦੀ ਸੀ, ਉਹ ਨਾ ਆ ਸਕੀ। ਸੰਗਤ ਕੋਈ ਆਮ ਜਗ੍ਹਾ ਨਹੀਂ, ਆਪਾਂ ਜਾਣਦੇ ਹਾਂ। ਮਹਾਰਾਜ ਜੀ ਕਹਿੰਦੇ, ਉਹ ਵਿਚਾਰੇ ਆਏ, ਉਹਨਾਂ ਨੂੰ ਮੱਥਾ ਟੇਕਣਾ ਚਾਹੀਦਾ। ਉਹ ਕਿਹੋ ਜਿਹੇ ਸਭ ਕੁਝ ਛੱਡ ਕੇ ਆਏ, ਉਹਨਾਂ ਦਾ ਖਾਣਾ ਕਿਹੋ ਜਿਹਾ ਹੈ, ਉਹ ਸਭ ਕੁਝ ਆਪਾਂ 2 ਦਿਨ ਵੀ ਨਹੀਂ ਕੱਢ ਸਕਦੇ। ਉਹ ਜਿਹੜੇ ਇੰਨੇ ਸਿਆਣੇ ਹਨ, ਉਹਨਾਂ ਨੂੰ ਕਹਿਣ ਦੀ ਲੋੜ ਨਹੀਂ ਪੈਣੀ। ਸਿਆਣਿਆਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ, ਉਹ ਆਪਣੇ ਆਪ ਦੇਖ ਸਕਦੇ ਹੁੰਦੇ। ਸੰਗਤ ਵਿੱਚ ਆ ਕੇ ਜੋ ਸਿਆਣੇ ਹੁੰਦੇ, ਉਹ ਦੇਖ ਸਕਦੇ ਮੇਰੀ ਕੀ ਜ਼ਿੰਮੇਵਾਰੀ। ਸੰਗਤ ਕੋਈ ਇਸ ਦੁਨੀਆ ਦੀ ਚੀਜ਼ ਨਹੀਂ ਹੈ ਜੀ, ਇਹ ਉਸ ਦੁਨੀਆ ਦੀ ਚੀਜ਼ ਹੈ ਜਿਹੜੀ ਦੁਨੀਆ ਦਿਸ ਨਹੀਂ ਰਹੀ, ਦਿਸਦੇ ਤੋਂ ਪਰ। ਤੇ ਮਹਾਰਾਜ ਜੀ ਕਹਿੰਦੇ,
ਮਿਲ ਸਤ ਸੰਗਤ ਖੋਜ ਦਸਾਈ।
ਕਹਿੰਦੇ, ਸੰਗਤ ਵਿੱਚ ਮਿਲ ਕੇ ਤੇ ਤੂੰ ਪੁੱਛੀਂ ਰਸਤਾ ਕੀ, ਰਸਤਾ ਕੀ ਹੈ? ਆਪਾਂ ਆਪੋ ਆਪਣਾ ਦੇਖ ਲੈਣਾ ਜੀ, ਮੇਰੇ ਵਾਸਤੇ ਕਿਹੜੀ ਚੀਜ਼ ਜ਼ਿਆਦਾ ਫਿੱਟ ਹੈ। ਚੀਜ਼ਾਂ ਤਿੰਨੇ ਹੀ ਇੱਕੋ ਹੀ ਹਨ। ਕੀ ਮੈਨੂੰ ਉੱਚੇ ਹੋਣਾ ਜ਼ਿਆਦਾ ਚੰਗਾ ਲੱਗਦਾ? ਉਹ ਨਹੀਂ ਉਚਾਈ ਦੁਨੀਆ ਵਾਲੀ, ਉੱਥੇ ਉਚਾਈ ਨਹੀਂ। ਕੀ ਮੈਨੂੰ ਸਿਆਣੇ ਹੋਣਾ ਜ਼ਿਆਦਾ ਚੰਗਾ ਲੱਗਦਾ, ਜਾਂ ਕੀ ਮੈਨੂੰ ਆਪਣਾ ਆਪ ਲੱਭਣਾ ਚੰਗਾ ਲੱਗਦਾ ਜ਼ਿਆਦਾ, ਜਾਂ ਕੀ ਜਿਹਨੇ ਮੈਨੂੰ ਘੜਿਆ, ਜਿਹੜਾ ਮੈਨੂੰ ਚਲਾ ਰਿਹਾ, ਕੀ ਉਹਨੂੰ ਮਿਲਣਾ ਚੰਗਾ ਲੱਗਦਾ? ਚੀਜ਼ਾਂ ਤਿੰਨੇ ਇੱਕੋ ਹੀ ਹਨ। ਫਿਰ ਕਿਤੇ ਕਹਿੰਦੇ, ਸੁਣ ਰੇ ਤੂੰ ਕੌਣ?
ਮਿਲ ਸਤ ਸੰਗਤ ਖੋਜ ਦਸਾਈ, ਵਿੱਚ ਸੰਗਤ ਹਰ ਪ੍ਰਭ ਵਸੈ ਜੀ।
ਮਹਾਰਾਜ ਜੀ ਕਹਿੰਦੇ, ਸੰਗਤ ਵਿੱਚ ਰਹਿ ਕੇ ਤੂੰ ਪੁੱਛੀਂ ਰਸਤਾ ਕੀ, ਤੁਰਨਾ ਕਿਸ ਤਰ੍ਹਾਂ? ਦਸਾਈ ਦਾ ਮਤਲਬ ਹੁੰਦਾ, ਦਸਾਈ ਦਾ ਮਤਲਬ ਹੁੰਦਾ ਪੁੱਛੀਂ। ਤੂੰ ਸੰਗਤ ਵਿੱਚ ਰਹਿ ਕੇ ਪੁੱਛੀਂ ਰਸਤਾ ਕੀ ਹੈ। ਮਿਲ ਸਤ ਸੰਗਤ ਖੋਜ ਦਸਾਈ, ਕਿ ਉਹ ਖੋਜਣ ਦਾ ਰਸਤਾ ਕੀ, ਕਿ ਮੈਂ ਕੌਣ ਹਾਂ ਜਾਂ ਰੱਬ ਨੂੰ ਕਿਸ ਤਰ੍ਹਾਂ ਮਿਲਣਾ, ਰੱਬ ਨੂੰ ਖੋਜਣ ਦਾ ਰਸਤਾ ਕੀ? ਵਿੱਚ ਸੰਗਤ ਹਰ ਪ੍ਰਭ ਵਸੈ ਜੀ। ਮਹਾਰਾਜ ਜੀ ਕਹਿੰਦੇ, ਸੰਗਤ ਵਿੱਚ ਅਸੀਂ ਵਰਤਾਂਗੇ, ਉੱਥੇ ਸਾਡੀ ਹਾਜ਼ਰੀ ਹੋਊ। ਔਰ ਜਿਨ੍ਹਾਂ ਨੂੰ ਸੱਚੀ ਮੁੱਚੀ ਗਰੋ ਕਰਨ ਦਾ, ਉੱਚੇ ਹੋਣ ਦਾ ਚਾਅ ਹੈ, ਉੱਚੇ ਹੋਣ ਦਾ ਚਾਅ ਹੈ, ਗਰੋ ਕਰਨ ਦਾ ਚਾਅ ਹੈ, ਉਹਨਾਂ ਨੂੰ ਤੇ ਹੱਥਾਂ ਪੈਰਾਂ ਦੀ ਪੈ ਜੂ ਕਿ ਮੈਂ ਕਿੰਨਾ ਸਮਾਂ ਵੇਸਟ ਕਰ ਲਿਆ। ਤੇ ਜਿਨ੍ਹਾਂ ਨੂੰ ਡਰ ਹੈ ਕਿ ਮੇਰੇ ਕੋਲੋਂ ਆਹ ਨਾ ਗੁਆਚ ਜਾਏ, ਉਹ ਨਾ, ਉਹ ਤੇ ਠੀਕ ਹੈ। ਸਮਝਦੇ ਜੀ? ਮਨ ਆਪਣਾ ਰੱਖਦਾ ਖਿਆਲਾਂ ਵਿੱਚ। ਇੱਥੇ ਆ ਕੇ ਵੀ ਜੇ ਆਪਾਂ ਮਨ ਦੇ ਹੀ ਨਾਲ ਰਹੇ, ਤੇ ਫਿਰ ਸਰੀਰ ਤੇ ਭਾਵੇਂ ਜੀ ਆਇਆ ਹੋਇਆ, ਲੱਖ ਵਾਰ ਜੀ ਆਇਆਂ ਨੂੰ ਸਦਕੜੇ, ਪਰ ਜਿਸ ਕੰਮ ਲਈ ਆਏ ਸਾਂ, ਉਹ ਤੇ ਛੋਹਿਆ ਹੀ ਨਾ। ਜਿਸ ਕੰਮ ਲਈ ਆਏ ਸਾਂ, ਉਹ ਤੇ ਛੋਹਿਆ ਨਾ। ਸੋ ਮਹਾਰਾਜ ਜੀ ਆਪਾਂ ਨੂੰ ਘੜੀ ਮੁੜੀ ਖਿਆਲਾਂ ਵਿੱਚੋਂ ਕੱਢ ਕੇ ਸੱਚ ਵਿੱਚ ਲਿਆਉਂਦੇ, ਖਿਆਲ ਛੱਡ, ਤੂੰ ਪੁੱਛ ਰਸਤਾ ਕੀ, ਉਸ ਰਸਤੇ ਤੇ ਚੱਲ। ਓਨਾ ਚਿਰ ਨਹੀਂ, ਓਨਾ ਚਿਰ ਆਪਾਂ ਬਹੁਤ ਕੋਮਲ ਹਾਂ, ਟੁੱਟ ਸਕਦੇ ਹਾਂ। ਸੁਪਨੇ ਦੇਖਣ ਵਿੱਚ ਆਪਾਂ ਇੰਨੇ ਹੁਣ ਤੱਕ ਮਾਹਰ ਹੋ ਗਏ ਹਾਂ ਕਿ ਆਪਾਂ ਨੂੰ ਪਤਾ ਹੀ ਨਹੀਂ ਕੋਈ ਸੱਚੀ ਮੁੱਚੀ ਦੀ ਵੀ ਚੀਜ਼ ਹੈਗੀ, ਕਿ ਕੋਈ ਸੱਚੀ ਮੁੱਚੀ ਦੀ ਵੀ ਚੀਜ਼ ਹੈਗੀ। ਆਪਾਂ ਸੁਪਨੇ ਦੇਖ ਦੇਖ ਕੇ ਖੁਸ਼, ਨਸ਼ਾ ਆਉਂਦਾ ਸੁਪਨੇ 'ਚ। ਜੇ ਸੁਪਨੇ ਵਿੱਚ ਇਹੋ ਜਿਹਾ ਨਸ਼ਾ ਆ ਸਕਦਾ, ਤੇ ਸੱਚ ਦੇ ਵਿੱਚ ਕੀ ਚੀਜ਼?
ਮਹਾਰਾਜ ਜੀ ਕਹਿੰਦੇ, ਇਹ ਹੱਥ ਦੇ, ਇਹ ਹੱਥ ਲੈ। ਮਹਾਰਾਜ ਜੀ ਕਹਿੰਦੇ, ਆਹ ਸੁਪਨੇ ਸਾਨੂੰ ਦੇ ਦੇ ਤੇ ਅਸੀਂ ਤੈਨੂੰ ਅਸਲੀ ਦੇ ਦਿੰਦੇ ਦੁਨੀਆ। ਪਰ ਜੇ ਸੁਪਨਿਆਂ ਤੋਂ ਬਿਨਾਂ ਤੂੰ ਜਦੋਂ ਜਾਗ ਕੇ ਸੱਚੀ ਮੁੱਚੀ ਉਹ ਨਸ਼ਾ ਦੇਖਿਆ, ਨਸ਼ਾ ਮਾਣਿਆ, ਫਿਰ ਤੈਨੂੰ ਪਤਾ ਲੱਗਣਾ ਸੁਪਨੇ ਦਾ ਨਸ਼ਾ ਚੰਗਾ ਸੀ ਕਿ ਸੁਪਨੇ ਦਾ ਨਸ਼ਾ ਜੋ 2 ਸਕਿੰਟ ਦਾ ਸੀ, ਉਹ ਅਸਲੀ ਨਸ਼ਾ ਸੀ ਕਿ ਇਹ ਅਸਲੀ ਨਸ਼ਾ।
ਵਿੱਚ ਸੰਗਤ ਹਰ ਪ੍ਰਭ ਵਸੇ, ਪਰਮਾਤਮਾ ਵਸਦਾ। ਆਪਾਂ ਨੂੰ ਬੇਹੱਦ ਧਿਆਨ ਵਿੱਚ ਰਹਿਣਾ ਚਾਹੀਦਾ ਕਿ ਮੈਂ ਪਰਮਾਤਮਾ ਦੀ ਹਾਜ਼ਰੀ ਵਿੱਚ ਤੁਰ ਰਿਹਾ ਹਾਂ, ਪਰਮਾਤਮਾ ਦੀ ਹਾਜ਼ਰੀ 'ਚ ਬੈਠਾ ਹਾਂ, ਪਰਮਾਤਮਾ ਦੇ ਵਿੱਚ ਬੈਠਾ ਹਾਂ। ਕਿ ਜੇ ਉਹ ਮੈਨੂੰ ਇੰਨਾ ਪਿਆਰ ਕਰਦਾ, ਉਹ ਮੈਨੂੰ ਕਿੱਥੋਂ ਲੈ ਕੇ ਆਇਆ ਦੁਨੀਆ ਦੇ ਦੂਜੇ ਪਾਸੇ ਤੋਂ, ਉਹਨੇ ਮੈਨੂੰ ਕਿੱਥੇ ਬਿਠਾਇਆ, ਉਹਨੇ ਮੈਨੂੰ ਆਪਣੇ ਵਿੱਚ ਬਿਠਾਇਆ। ਉਹਦੀ ਹਾਜ਼ਰੀ, ਉਹਦਾ ਪਿਆਰ, ਉਹਦੀ ਸ਼ਹਿਨਸ਼ਾਹੀ ਮੇਰੇ ਚਾਰ ਚੁਫੇਰੇ। ਜੇ ਉਹ ਮੈਨੂੰ ਇੰਨਾ ਪਿਆਰ ਕਰਦਾ ਤੇ ਮੇਰੀ ਕੀ ਜ਼ਿੰਮੇਵਾਰੀ ਹੈ ਆਪਣੇ ਲਈ ਤੇ ਉਹਨਾਂ ਲਈ? ਉਹਨੇ ਮੇਰੇ ਕੋਲੋਂ ਕੁਝ ਲੈਣਾ ਨਹੀਂ। ਕੋਈ ਮੈਨੂੰ ਇਹੋ ਜਿਹਾ ਕੁਝ ਰੱਬ ਦੇਣ ਆਇਆ ਹੈ, ਮੈਨੂੰ ਕੋਈ ਰੱਬ ਆਇਆ ਹੈ ਰੱਬ ਨੂੰ ਦੇਣ, ਤੇ ਮੈਂ ਅੱਗੋਂ ਸੁੱਤੀ ਰਵਾਂ। ਮੇਰੀ ਵੀ ਜ਼ਿੰਮੇਵਾਰੀ ਸੀ ਕੋਈ।